ਦੇ ਮੇਰਾ ਦਸਾਂਸਾਂ ਕੌਸੇ ਖੇਤਖਾਨਚ ਕਮੇਟੀ ਪ੍ਰਧਾਨ ਤੇ ਜਿਹੜਾ ਅੱਜ ਮਿੰਤੀ ਤੁਹਾਡੇ ਲੋ ਕਰਵਾਈ ਗਈ ਹੈ ਮਹਿਕਮੇ ਨੂੰ ਸੱਦ ਕੇ ਕੀ ਮਾਮਲਾ ਕੀ ਹੈ ਜੀ ਇਹ ਮਾਮਲਾ ਜੀ ਸਾਡੇ ਪਿੰਡ ਦਾ ਮਾਮਲਾ ਜਿਹੜਾ ਬੜਾ ਗੰਭੀਰ ਚੱਲ ਰਿਹਾ ਵਾ ਸਾਨੂੰ ਇਹ ਮਿੰਤੀ ਦੇ ਮਗਰ 9 ਮਹੀਨੇ ਹੋ ਗਏ ਲੱਗਿਆਂ ਨੂੰ ਅਸੀਂ ਪਿੰਡ ਦਾ ਇਨਸਾਫ ਮੰਗਦੇ ਆ ਸਰਕਾਰ ਕੋਲ ਵੀ ਸਾਨੂੰ ਅਨਸਾਫ਼ ਦਿੱਤਾ ਜਾਵੇ ਸਾਡੇ ਪਿੰਡ ਵਿਕਾਸ ਨਹੀਂ ਹੋਇਆ ਜਿੰਨਾ ਸਾਡੇ ਪਿੰਡੇ ਮਟੀਰੀਅਲ ਆ ਚੁੱਕਾ ਹੈ 1-3 ਕਰੋੜ ਰੁਪਏ ਦੇ ਲਾਗੇ ਬੰਨੇ ਆ ਚੁੱਕਾ ਤੇ ਅੱਜ ਅਸੀਂ ਕੋਈ ਪੰਚਾਇਤ ਸੈਕਟਰੀ ਸੱਦੇ ਆ ਸਾਦ ਕਿ ਉਹਨਾਂ ਨੇ ਮੰਤੀ ਕਰਵਾਈ ਉਹ ਚੋਂ ਕੁਛ ਵੀ ਨਹੀਂ ਨਿਕਲਿਆ ਵੱਧ ਤੋਂ ਵੱਧ ਵੀ ਜ 2 ਲੱਖ ਦਾ ਕੰਮ ਹੋਇਆ ਸਾਡੇ ਪਿੰਡ ਜ ਅਸੀਂ ਇਹੋ ਇਸੇ ਇਨਸਾਫ਼ ਆਸਤੇ ਵੀ ਸਾਡੇ ਪਿੰਡ ਦਾ ਕੋਈ ਵਿਕਾਸ ਹੀ ਨਹੀਂ ਹੈਗਾ ਗਲੀਆਂ ਨਾਲੀਆਂ ਜਿਹੜੀਆਂ ਟੁੱਟ ਗਿਆ ਪਾਣੀ ਵਿੱਚ ਹੈ ਹੀ ਭਰਵਾਇਦੀ ਫਿਰਦੀ ਆ ਤੇ ਅਸੀਂ ਉਹਦੀ ਵਾਲ ਦੀ ਸਰਕਾਰ ਭਵੰਤਮਾਨ ਦੀ ਸਰਕਾਰ ਤੋਂ ਮੰਗ ਕਰਦੇ ਆਂ ਵੀ ਇਹਨੂੰ ਹੁਣ ਤੇ ਧਿਆਨ ਚ ਲਿਆ ਗਏ ਤੇ ਬਿਲਕੁਲ ਅਮਲ ਨਾਲ ਜਿਹੜਾ ਤਿਆਰ ਕੀਤਾ ਜਾਵੇ ਤੇ ਜਿਹੜਾ ਪਿੰਡ ਦਾ ਜੋ ਬੰਦਾ ਪੈਸਾ ਵਸੂਲ ਕੇ ਦਾ ਪਿੰਡ ਦੇ ਉੱਤੇ ਲੱਗਾ ਜਾ ਲੱਗਦੇ ਮੈਂ ਇੱਕ ਮੈਂ ਦੇ ਅਧਿਕਾਰੀਆਂ ਨੇ ਕਈ ਵਾਰ ਸ਼ਵਾਜ ਦੋ ਮੈਂ ਕਹਿੰਦਾ ਮੈਂ ਅਧਿਕਾਰੀਆਂ ਨੇ ਵਿਸ਼ਵਾਸ ਇਹ ਦਿੱਤਾ ਹੈ ਵੀ ਅਸੀਂ ਆਏ ਆ ਤੇ ਬਾਕੀ ਮਿਲਤੀ ਕਰਕੇ ਲੈ ਚੱਲੇ ਆ ਬਾਕੀ ਹੁਣ ਜਿਹੜਾ ਅਗਲੀ ਕਾਰਵਾਈ ਹੈ ਮੈਜ ਬਣਾ ਕੇ ਤੇ ਬਣਾ ਕੇ ਸਾਰਾ ਖਰਚਾ ਕਿੰਨਾ ਬਣਿਆ ਕਿੰਨਾ ਨਹੀਂ ਉਸ ਤੋਂ ਬਾਅਦ ਤੁਹਾਨੂੰ ਜਿਹੜਾ ਸਰਕਾਰ ਆਉਣ ਕਰ ਦਵਾਂਗੇ ਆ ਵੀਰ ਜੀ ਤੁਹਾਡਾ ਮੇਰਾ ਨਾਮ ਸਾਹਬ ਸਿੰਘ ਫੌਜੀ ਕੀ ਮਾਮਲਾ ਹੈ ਜਿਹੜਾ ਅੱਜ ਤੁਸੀਂ ਅਧਿਕਾਰੀ ਸਾਡੇ ਸਰ ਮਾਮਲਾ ਇਹ ਆ ਵੀ ਪਿੰਡ ਦੇ ਵਿੱਚ ਸਾਡੇ ਵਿਕਾਸ ਨਹੀਂ ਹੋਇਆ ਮਲਾਜ ਜੀ ਮਿੰਤੀ ਦੇ ਵਿੱਚ ਪਾਇਆ ਗਿਆ ਹੈ ਵੀ ਕੁਝ ਕੁ ਟੋਟੇ ਬਣੇ ਆ ਉਹ ਵੀ ਛੋਟੇ ਛੋਟੇ ਬਣੇ ਆ ਪਰ ਜਿੰਨਾ ਖਰਚਾ ਹੈ ਪਿੰਡ ਨੂੰ ਮਤਲਬ ਜਿੰਨੀ ਆਈ ਆ ਖਰਚਾ ਉਹਨਾਂ ਨਹੀਂ ਲੱਗਾ ਇਹ ਹੁਣ ਅਫਸਰ ਸਾਹਿਬਾਨ ਆਏ ਆ ਉਹ ਲਿਖ ਕੇ ਲੈ ਗਏ ਆ ਹੁਣ ਉਹ ਉਹ ਕਹਿੰਦੇ ਮੈਂ ਇਹ ਰਿਪੋਰਟ ਬਣਾ ਕੇ ਅੱਗੇ ਹੀ ਦਵਾਂਗੇ ਉੱਤ ਬਾਅਦ ਹੁਣ ਦੱਸਿਆ ਜਾਊ ਵੀ ਪਿੰਡ ਦਾ ਖਰਚਾ ਕਿੰਨਾ ਕਿੰਨਾ ਖਰਚਾ ਲੱਗਾ ਏ ਤਾਂ ਚੈ ਕਿੰਨਾ ਮਲਬਾ ਜਦਾ ਏ ਤੇ ਕਿੰਨਾ ਆਇਆ ਏ ਹੁਣ ਵਿਭਾਗਾਂ ਦੇ ਅਧਿਕਾਰੀਆਂ ਨੂੰ ਵਿਸ਼ਵਾਸ ਦਿਵਾਇਆ ਤੁਹਾਨੂੰ ਵੀ ਮੈਂ ਵਿਸ਼ਵਾਸ ਦਿਵਾ ਕੇ ਗਏ ਆ ਪਰ ਅੱਗੇ ਹੁਣ ਇਹਨਾਂ ਦੇ ਜਾਣ ਤੋਂ ਬਾਅਦ ਹੀ ਪਤਾ ਲੱਗਣਾ ਹੈ ਹੁਣ ਕੀ ਕਰਦੇ ਸਾਨੂੰ ਉੱਤ ਬਾਅਦ ਹੀ ਇਹਨਾਂ ਦੇ ਮਤਲਬ ਪਹੁੰਚਾਂਗੇ ਮਗਰ ਬਈ ਜੜ ਅੱਜ ਭਾਜੀ ਮੇਰਾ ਨਾਮ ਬਲਜਿੰਦਰ ਸਿੰਘ ਕਲਸੀਆ ਕਲਾਂ ਸੰਘਰਸ਼ ਕਮੇਟੀ ਪ੍ਰਧਾਨ ਦੇ ਨਾਲ ਮੰਨ ਲਓ ਕਿ ਅਸੀਂ ਸੰਮਰਕ ਰੱਖਦੇ ਆਂ ਕਾਫੀ ਟਾਈਮ ਤੋਂ ਤੇ ਜੀਹਦਾ ਕਰਕੇ ਸਾਡੇ ਸੰਘਰਸ਼ ਕਮੇਟੀ ਦੇ ਬੰਦੇ ਨੇ ਇੱਕ ਆਰਟੀ ਪਾਈ ਸੀ ਕਿ ਜਿਹੜਾ ਸਾਡੇ ਪਿੰਡ ਦੇ ਵਿੱਚ ਵਿਕਾਸ ਹੋਇਆ ਤੇ ਕਾਫੀ ਟਾਈਮ ਤੋਂ ਮੰਨ ਲਓ ਕਿ ਇਸ ਚੀਜ਼ ਦਾ ਅਸੀਂ ਕਲੀਅਰ ਕਰ ਰਹੇ ਆਂ ਤੇ ਜੀਹਦਾ ਸਾਨੂੰ ਅੱਜ ਕੁਝ ਨਾ ਕੁਝ ਥੋੜਾ ਬਹੁਤਾ ਆਚਾਨਣ ਜਰੂਰ ਹੋਇਆ ਹੈ ਕਿ ਸਾਡਾ ਅੱਗੇ ਕੋਈ ਆਸਮੇਦ ਹੈਗੀ ਆ ਕਿ ਸਾਡੀ ਕੋਈ ਗੱਲ ਸੁਣੂਗਾ ਸਾਡੀ ਅੱਜ ਕੋਈ ਮਿੰਤੀ ਗਿੰਤੀ ਕਰਕੇ ਗਲੀਆਂ ਦੇ ਵਿੱਚੋਂ ਨੋਟ ਕਰਕੇ ਲੈ ਕੇ ਗਏ ਨੇ ਤੇ ਉਹ ਹੁਣ ਜਾ ਕੇ ਸਾਨੂੰ ਇਸ ਚੀਜ਼ ਦਾ ਰਿਜ਼ਲਟ ਕੱਢ ਕੇ ਦੱਸਣਗੇ ਕਿ ਇਹਦਾ ਕੀ ਇੱਥੇ ਖਰਚਾ ਹੋਇਆ ਹੈ ਜਾਂ ਕੀ ਇਹ ਤੇ ਖਰਚਾ ਆਪਣਾ ਦਿਖਾਇਆ ਗਿਆ ਹੈ ਤੇ ਗ੍ਰਾਂਟ ਕਿੰਨੀ ਆਈ ਪਿੰਡ ਦੇ ਵਿੱਚ ਤੇ ਕਿੰਨੀ ਵਰਤੀ ਗਈ ਆ ਤੇ ਉਸ ਸਬੰਧ ਦੇ ਵਿੱਚ ਅਸੀਂ ਜਿਹੜੇ ਅੱਜ ਸਾਡੇ ਪੰਚਾਇਤੀ ਅਫਸਰ ਆਇਆ ਹੀ ਸਾਨੂੰ ਥੋੜਾ ਬੋਧਾ ਵਿਸ਼ਵਾਸ ਜ਼ਰੂਰ ਦੇ ਕੇ ਗਿਆ ਪਰ ਜੋ ਅਸੀਂ ਚਾਹੁੰਦੇ ਆ ਕਿ ਸਾਡਾ ਪੀ ਐਨ ਐਰ ਤੋਂ ਅਸੀਂ ਜਿਹੜਾ ਇਹ ਸੰਘਰਸ਼ ਲੰਬਿਆ ਹੈ ਪਰ ਅਜੇ ਤੱਕ ਸਾਡਾ ਇਹ ਮਸਲਾ ਹੱਲ ਜਿਹੜਾ ਨਹੀਂ ਹੋਇਆ ਰਵਜ ਜੀ ਦਾ ਖਾਲਸਾ ਰਵਜ ਜੀ ਕੀ ਪਤ ਗੌਰਮ ਨਾਰਿੰਦ ਸਰ ਤੁਸੀਂ ਅੱਜ ਪਿੰਡ ਕਲਸੀਆਂ ਕਲਾਂ ਵਿਖੇ ਆਏ ਜੀ ਮਿੰਤੀ ਤੁਹਾਡੇ ਵੱਲੋਂ ਜਿਹੜੀ ਕੀਤੀ ਗਈ ਹੈ ਤੇ 21 ਤੁਹਾਡੇ ਸਾਹਮਣੇ ਆਇਆ ਤੇ ਕੀ ਕਹਿਣਾ ਚਾਹੁੰਦੇ ਇਹ ਜਿੰਨੇ ਅਸੀਂ ਬੇਨਤੀ ਕੀਤੀ ਉਹਨਾਂ ਅਸੀਂ ਕੰਮ ਵੇਖ ਕੇ ਗਏ ਆ ਉਹਨਾਂ ਰਿਕਾਰਡ ਚ ਹੈਗਾ ਜੀ ਤੇ ਉਸ ਤੋਂ ਬਾਅਦ ਅਸੀਂ ਬੇਨਤੀ ਕਰਕੇ ਤੋਂ ਬਾਅਦ ਅਸੀਂ ਜਿਹੜਾ ਰਿਪੋਰਟ ਦਵਾਵਾਂਗੇ ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਕੀ ਬਣਦਾ ਤੇ ਜਿਹੜੀ ਹੁਣ ਤੁਸੀਂ ਬੇਨਤੀ ਦਿੱਤੀ ਲੋਕਾਂ ਨੇ ਤੁਹਾਨੂੰ ਵਿਖਾਈ ਇਹ ਔਨ ਰਿਕਾਰਡ ਹੈਗੀ ਆ ਕਿ ਇਹ ਬਣਿਆ ਹੋਇਆ ਸਾਰਾ ਕੁਝ ਹਾਂ ਜੀ ਹਾਂ ਜੀ ਹੁਣ ਉੱਥੇ ਮੌਕੇ ਤੇ ਵਿਖਿਆ ਬਣਿਆ ਹੋਇਆ ਸੀ ਅਸੀਂ ਤੂੰ ਪੂਰੇ ਵੇਰਵਾ ਤੁਹਾਨੂੰ ਲਿਖ ਰਹੇ ਆ ਅਸੀਂ ਨਹੀਂ ਉੱਥੇ ਮੌਕੇ ਤੇ ਬਣਿਆ ਪਾਇਆ ਗਿਆ ਜੀ ਹਾਂ ਜੀ ਜਿਹੜੀ ਲਿਖਿਆ ਅਸੀਂ ਬੇਨਤੀ ਕੀਤੀ ਉਹ ਮੌਕੇ ਤੇ ਦੇ ਉਹ ਹੀ ਕੀਤੀ ਹੈ ਲਿਖਿਆ ਉਹ ਬਣੀ ਹੋਈ ਹੈ ਬੇਨਤੀ ਕੀਤੀ ਹੋਈ ਹੈ ਪਰ ਮ ਪਾਜੀ ਜਿਹੜੀ ਅਸੀਂ ਬੇਨਤੀ ਕੀਤੀ ਹੈ ਨਾ ਉਹ ਜਿਹੜੀ ਅਸੀਂ ਰੋਡ ਬਣੀ ਹੋਈ ਹੈ ਉਸੇ ਚੀਜ਼ ਦੀ ਬੇਨਤੀ ਕੀਤੀ ਹੈ ਲੈ ਠੀਕ ਉਹ ਪਾਈ ਗਈ ਹੈ ਬਣੀ ਪਾਈ ਗਈ ਹੈ ਹਾਂ ਜੀ ਜੀ ਬਣੀ ਪਾਈ ਤੇ ਸਰ ਡਰ ਗਏ ਅਸੀਂ ਵੇਰਵਾ ਲਿਖ ਰਹੇ ਹਾਂ ਜੀ ਅਜੇ ਨਹੀਂ ਕੋਈ ਵੇਰਵਾ ਦੱਸੋ ਨਾ ਤੁਸੀਂ ਬੇਨਤੀ ਮਾਰ ਕੇ ਆਏ ਜੀ ਤੁਸੀਂ ਜਾਂਦੇ ਕਿ ਆਨ ਆਨ ਰਿਕਾਰਡ ਸਾਰਾ ਕੁਝ ਹੈ ਨਹੀਂ ਪਈ ਰਿਜ਼ਲਟ ਕਿਵੇਂ ਦੇਣਾ ਤੁਹਾਨੂੰ ਡਿਸੀਜਨ ਅਸੀਂ ਨਹੀਂ ਕਰ ਸਕਦੇ ਅਸੀਂ ਰਿਪੋਰਟ ਬਣਾ ਕੇ ਦੇਣੀ ਹੁੰਦੀ ਭਾਈ ਸਰ ਆਨ ਡਿਊਟੀ ਤੁਸੀਂ ਅਫਸਰ ਦੇ ਮੌਕੇ ਦੇ ਹਾਂਜੀ ਹਾਂ ਤੁਸੀਂ ਦੱਸਣਾ ਸਾਰਾ ਕੁਝ ਇਹ ਅਸੀਂ ਨਹੀਂ ਦੱਸ ਸਕਦੇ ਭਾਈ ਇਹ ਮੌਨਤ ਕਰਨਾ ਹੈ ਸਾਡੇ ਰਿਪੋਰਟ ਕੰਮ ਬਣਾਣਾ ਰਿਪੋਰਟ ਬਣਾਣਾ ਅਜਿਨੇ ਸਾਨੂੰ ਭੇਜਿਆ ਹੈ ਅਸੀਂ ਰਿਪੋਰਟ ਬਣਾ ਕੇ ਉਹਨਾਂ ਨੂੰ ਦੇਣੀ ਹੈ ਬਸ ਅਸੀਂ ਆ ਨਹੀਂ ਕੈਸ ਲੈ ਗਈ ਇਹ ਜੋ ਆਈ ਉਹ ਹੈ ਠੀਕ